12 ਦਸੰਬਰ ਨੂੰ ਮਧੂਬਨ ਇਨਕਲੇਵ ਵਿੱਚ ਸਫਾਈ ਦਾ ਕੰਮ ਕਰ ਰਹੇ ਮਨਪ੍ਰੀਤ ਤੇ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਗੱਲਬਾਤ ਕਰਦਿਆਂ ਹੋਇਆਂ ਮਨਪ੍ਰੀਤ ਨੇ ਆਖਿਆ ਕਿ ਉਹ ਕਲੋਨੀ ਵਿੱਚ ਹੀ ਰਹਿਣ ਵਾਲੇ ਵਿਅਕਤੀ ਦੇ ਘਰ ਵਿੱਚ ਬੂਟਾ ਲਗਾਉਣ ਗਿਆ ਸੀ ਅਤੇ ਬੂਟਾ ਲਗਾਉਣ ਦੀ ਜਗ੍ਹਾ ਨੂੰ ਲੈ ਕੇ ਉਹਨਾਂ ਮਨਪ੍ਰੀਤ ਦੀ ਕੁੱਟਮਾਰ ਕੀਤੀ। ਇਸ ਸੰਬੰਧ ਵਿੱਚ ਉਸਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੈਂ ਆਪਣਾ ਇੱਕ ਦਫ਼ਤਰ 'ਚ ਕੰਮ ਕਰਦਾ ਉਹਨਾਂ ਨਾਲ।
ਕਿਹੜੀ ਜਗ੍ਹਾ ਕੰਮ ਕਰਦੇ ਹੋ?
ਮਧੂਬਨ ਸਟੇਟ 'ਚ ਭਾਈ, 62 ਨੰਬਰ ਕੋਠੀ ਆ ਭਾਈ। ਉਹਨਾਂ ਦਾ ਬੂਟਾ ਲਾਉਣ ਗਏ ਆ ਤੇ ਉਹਨੇ ਦੋ ਤਿੰਨ ਵਾਰ ਬੂਟਾ ਲਵਾਇਆ ਵਾ ਤੇ ਬਹੁਤ ਦੇਰ ਬਾਵਜੂਦ ਲਾਉਣ ਦੇ ਵੀ ਉਹਨੇ ਤੀਜੀ ਵਾਰੀ ਫੇਰ ਕਹਿੰਦਾ ਪੁੱਟ ਕੇ ਇਹਨੂੰ ਦੂਜੇ ਜਗ੍ਹਾ ਲਾ, ਤੇ ਮੈਂ ਨਹੀਂ, ਮੈਂ ਕਿਹਾ ਮੈਂ ਚਾਹ ਪੀ ਕੇ ਆਉਣਾ ਵਾ, ਤੇ ਚਾਹ ਪੀਂਦੇ ਆਇਆ ਮੈਂ ਤੇ ਉਹ ਮਗਰੇ ਮੇਰੇ ਆ ਗਿਆ ਤੇ ਮੈਨੂੰ ਆਣ ਕੁੱਟਣ ਡੈ ਪਿਆ ਭਾਈ। ਕੋਈ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ, ਉਹਨਾਂ ਕੁੱਟਿਆ ਬਸ ਆਣ ਕੇ ਸੋਟੀਆਂ ਮਾਰੀਆਂ ਮੇਰੇ ਇੱਥੇ ਵੱਖੀ 'ਚ।
ਦੇਖੋ ਜੀ, ਜੋ ਸਾਡੇ ਆਈਓ ਐਸਸੀ ਮੁਸਤਾਕ ਸਿੰਘ ਨੇ ਕੱਲ੍ਹ ਉਹਨਾਂ ਕੋਲੇ ਮਨਪ੍ਰੀਤ ਸਿੰਘ ਆ ਕੇ ਉਹਨੇ ਆਪਣੇ ਬਿਆਨ ਦਿੱਤਾ ਵੀ ਮੈਨੂੰ ਦੋ ਵਿਅਕਤੀ ਉਸ ਮਧੂਬਨ ਦੇ, ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਨਾਲ। ਉਹਨਾਂ ਦੇ ਵਿੱਚ ਸ਼ਾਇਦ ਇੱਕ ਹੈਗਾ ਵਿਕਰਮਜੀਤ ਸਿੰਘ ਤੇ ਪ੍ਰਭਜੋਤ ਸਿੰਘ। ਉਹਨਾਂ ਡੰਡਿਆਂ ਨੂੰ ਕੁੱਟਮਾਰ ਕੀਤੀ ਦੀ ਰਿਹਾਇਸ਼ ਦੇ ਵਿੱਚ ਜਾ ਕੇ। ਉਹਦਾ ਵੀ ਕੋਈ ਬਣਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ।